wishawarta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਇੱਕ ਵੱਡੀ ਖਬਰ ਦੇ ਨਾਲ। ਸਕੂਲੀ ਬੱਚਿਆਂ ਤੇ White Van ਦਾ ਖੌਫ ਛਾਇਆ ਹੋਇਆ ਹੈ। ਜੀ ਗੱਲ ਕਰ ਰਹੇ ਹਾਂ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਕੂਲੀ ਬੱਚਿਆਂ ਤੇ ਜਿਹੜਾ ਕਿ White Van ਦਾ ਖੌਫ ਬਹੁਤ ਹੀ ਜ਼ਿਆਦਾ ਛਾਇਆ ਹੋਇਆ। ਮੈਲਬੌਰਨ ਦੇ ਵਿੱਚ White Van ਵਾਲੇ ਆਦਮੀਆਂ ਦੇ ਵੱਲੋਂ ਬੱਚਿਆਂ ਨੂੰ ਵਾਹਨ 'ਚ ਬੈਠਣ ਦੇ ਲਈ ਮਜਬੂਰ ਕਰਨ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ। ਜਹਾਂ ਇਸ ਵੇਲੇ ਗੱਲ ਕਰ ਰਹੇ ਹਾਂ ਆਸਟ੍ਰੇਲੀਆ ਦੇ ਮੈਲਬੌਰਨ ਦੀ, ਜਿੱਥੇ White Van ਦਾ ਖੌਫ ਕਾਫੀ ਜਿਹੜਾ ਕਿ ਬੱਚਿਆਂ ਦੇ ਉੱਤੇ ਛਾਇਆ ਹੋਇਆ ਤੇ ਇਸ ਕਾਰਨ ਮਾਪੇ ਵੀ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਪੁਲਿਸ ਜਨਤਾ ਨੂੰ ਸਹਿਯੋਗ ਕਰਨ ਦੀ ਅਪੀਲ ਕਰ ਰਹੀ ਹੈ। ਜੇਕਰ ਗੱਲ ਕਰੀਏ ਪਿਛਲੇ ਤਿੰਨ ਹਫ਼ਤਿਆਂ ਦੀ ਤਾਂ ਘੱਟੋ ਘੱਟ ਚਾਰ ਵਾਰ ਬੱਚਿਆਂ ਦੇ ਨਾਲ ਅਜਿਹੀ ਘਟਨਾ ਵਾਪਰ ਚੁੱਕੀ ਹੈ। ਮੰਗਲਵਾਰ ਸਵੇਰੇ ਲਗਭਗ ਸਾਢੇ ਅੱਠ ਵਜੇ ਲੈਂਡਸਕੇਪ ਡਰਾਈਵ ਗੂਰਨੀਆ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਦੇ ਬੱਚੇ ਨੂੰ White Van ਦੇ ਡਰਾਈਵਰ ਨੇ ਬੈਠਣ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਵੈਨ ਸਕੂਲ ਦੇ ਨੇੜੇ ਹੀ ਖੜੀ ਸੀ, ਤਾਂ ਬੱਚਾ ਵੈਨ ਦੇ ਵਿੱਚ ਨਹੀਂ ਬੈਠਦਾ ਤੇ ਸਕੂਲ ਦੇ ਸਟਾਫ ਦੇ ਵੱਲੋਂ ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਤੇ ਜੇਕਰ ਇਸ ਤੋਂ ਸਿਰਫ ਇੱਕ ਦਿਨ ਪਹਿਲਾਂ ਦੀ ਹੀ ਗੱਲ ਕਰੀਏ ਤਾਂ ਦੋ ਦਸੰਬਰ ਨੂੰ ਸਵੇਰੇ ਲਗਭਗ ਨੌ ਵੱਜ ਕੇ ਚਾਲੀ ਮਿੰਟ ਤੇ ਇੱਕ ਸਟਰੀਟ ਤੇ ਪੰਦਰਾਂ ਸਾਲ ਦੀ ਕੁੜੀ ਨੂੰ White Van ਵਿੱਚ ਬੈਠਣ ਦੇ ਲਈ ਕਿਹਾ ਗਿਆ। ਕੁੜੀ ਨੇ ਆਪਣੀ ਸਾਵਧਾਨੀ ਵਰਤੀ ਤੇ ਵੈਨ ਵਾਲੇ ਦੀ ਗੱਲ ਨਾ ਮੰਨਦਿਆਂ ਇੱਕ ਨੇੜਲੇ ਸ਼ਾਪਿੰਗ ਸੈਂਟਰ ਦੇ ਵਿੱਚ ਭੱਜ ਜਾਂਦੀ ਹੈ ਤੇ ਆਪਣੀ ਜਾਨ ਉਸ ਦੇ ਵੱਲੋਂ ਬਚਾਈ ਜਾਂਦੀ ਹੈ। ਤੇ ਉਸ ਤੋਂ ਪਹਿਲਾਂ ਹੀ ਵੀਹ ਨਵੰਬਰ ਨੂੰ ਇੱਕ ਸਪਰਿੰਗ ਸਟਰੀਟ ਤੇ ਚੌਦਾਂ ਸਾਲ ਦੀ ਕੁੜੀ ਦੇ ਨਾਲ ਵੀ ਅਜਿਹੀ ਘਟਨਾ ਵਾਪਰਦੀ ਹੈ। ਤਾਂ ਦੱਸ ਦਈਏ ਕਿ ਵੈਨ ਦੇ ਡਰਾਈਵਰ ਨੇ ਕੁੜੀ ਨੂੰ ਸਵਾਰ ਹੋਣ ਦੇ ਲਈ ਮਜਬੂਰ ਕੀਤਾ, ਪਰ ਉਸਨੇ ਆਪਣੀ ਸਾਵਧਾਨੀ ਦੇ ਨਾਲ ਇੱਕ ਪਾਰਕ ਦੇ ਵਿੱਚ ਚੱਲ ਕੇ ਆਪਣੀ ਜਾਨ ਬਚਾਈ। ਤੇ ਕਿ ਡਰਾਈਵਰ ਦਾ ਵੇਰਵਾ ਇਹ ਹੈ ਕਿ ਉਹ ਖੁਦ ਨੂੰ ਪੰਜਾਹ ਸਾਲ ਦਾ ਮੱਧ ਪੂਰਬੀ ਬੋਲਦਾ ਹੈ ਤੇ ਭੂਰੇ ਵਾਲ ਵਾਲਾ ਉਹ ਗਾੜ੍ਹੀ ਐਕਸੈਂਟ ਵਾਲਾ ਦੱਸਿਆ ਜਾ ਰਿਹਾ ਹੈ। ਤੇ ਉਸ ਤੋਂ ਵੀ ਪਹਿਲਾਂ ਜੇਕਰ ਗੱਲ ਕਰੀਏ ਅਠਾਰਾਂ ਨਵੰਬਰ ਦੀ ਤਾਂ ਇੱਕ ਸਟਰੀਟ ਤੇ ਬਾਰਾਂ ਸਾਲ ਦੇ ਮੁੰਡੇ ਨੂੰ ਵੀ White Van ਵਾਲੇ ਨੇ ਇਹ ਕਿਹਾ ਕਿ ਉਸ ਦੀ ਮਾਂ ਨੇ ਉਸ ਨੂੰ ਘਰ ਲਿਆਉਣ ਦੇ ਲਈ ਆਖਿਆ, ਪਰ ਮੁੰਡੇ ਨੇ ਜਿਹੜਾ ਕਿ ਇਨਕਾਰ ਕਰ ਦਿੱਤਾ ਤੇ ਉਸ ਵੈਨ ਜਿਹੜੀ ਕਿ ਉੱਥੋਂ ਚਲੇ ਜਾਂਦੀ ਹੈ। ਤੇ ਪੁਲਿਸ ਅਜੇ ਤੱਕ ਇਹੀ ਮੰਨਦੀ ਆ ਰਹੀ ਹੈ ਕਿ ਸਾਰੇ ਮਾਮਲੇ ਜਿਹੜੇ ਕਿ ਆਪਸ ਦੇ ਨਾਲ ਜੁੜੇ ਹੋਏ ਨੇ ਤੇ ਲੋਕਾਂ ਨੂੰ ਵੀ ਸਾਵਧਾਨ ਰਹਿਣ ਦੇ ਅਪੀਲ ਕਰ ਰਹੀ ਹੈ। ਤੇ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਡੈਸ਼ ਕੈਮ ਜਾਂ ਫਿਰ ਸੀਸੀਟੀਵੀ ਫੁਟੇਜ ਮਿਲਦੀ ਹੈ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਕਰਨ। ਤੇ wishawarta ਦੇ ਵੱਲੋਂ ਵੀ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣਾ ਧਿਆਨ ਰੱਖਣ ਤੇ ਸਾਵਧਾਨੀ ਵਰਤਣ।